ਸੌ ਸਿੱਖ ਜਿਹੜੇ ਸੀ ਉਹਨਾਂ ਨੂੰ ਪਹਿਲੇ ਤਿੰਨ ਦਿਨਾਂ ਦੇ ਵਿੱਚ ਤੇ ਫਿਰ ਕੁਝ ਦਿਨ ਵਕਫਾ ਪਾ ਕੇ ਅਗਲੇ ਚਾਰ ਦਿਨਾਂ ਵਿੱਚ ਸੱਤ ਸੌ ਸਿੱਖ ਨੂੰ ਸ਼ਹੀਦ ਕੀਤਾ ਗਿਆ। ਜੇਕਰ ਤੁਸੀਂ ਇਤਿਹਾਸ ਨੂੰ ਪੜ੍ਹੋ, ਉਹਦੇ ਵਿੱਚ ਇੱਕ ਗੱਲ ਆਉਂਦਾ ਹੈ ਕਿ ਜਿੱਦਣ ਸ਼ਹੀਦ ਕੀਤੇ ਜਾ ਰਹੇ ਸੀ ਪਹਿਲੇ ਦਿਨ ਸੌ ਸਿੱਖ, ਜਿੱਥੇ ਅੱਜ ਦਿੱਲੀ ਦੀ ਪਬਲਿਕ ਲਾਇਬ੍ਰੇਰੀ ਹੈ ਉੱਥੇ ਕੋਤਵਾਲੀ ਹੋਇਆ ਕਰਦੀ ਸੀ। ਦਿੱਲੀ ਦਾ ਕੋਤਵਾਲ ਉਸ ਵੇਲੇ ਸਰਬਰਾ ਖਾਨ ਸੀ। ਸਰਬਰਾ ਖਾਨ ਨੂੰ ਫਰੁਖਸੀਅਰ ਦਾ ਪਰਵਾਨਾ ਆਇਆ ਹੈ ਕਿ ਜਿਹੜੇ ਸਿੱਖ ਦੀਨੇ ਇਸਲਾਮ ਕਬੂਲ ਕਰਨ ਉਹਨਾਂ ਨੂੰ ਛੱਡ ਦਿੱਤਾ ਜਾਵੇ। ਜਲਾਦ ਨੂੰ ਹੁਕਮ ਹੈ, ਨੇੜੇ ਕਾਜ਼ੀ ਖੜਾ ਹੈ, ਕਿ ਹਰ ਸਿੱਖ ਨੂੰ ਕਤਲ ਕਰਨ ਤੋਂ ਪਹਿਲਾਂ ਪੁੱਛਿਆ ਜਾਵੇ ਕਿ ਤੁਸੀਂ ਮੌਤ ਕਬੂਲ ਕਰਦੇ ਹੋ ਜਾਂ ਦੀਨੇ ਇਸਲਾਮ ਕਬੂਲ ਕਰਦੇ ਹੋ। ਹਰ ਸਿੱਖ ਨੂੰ ਪੁੱਛਿਆ ਜਾ ਰਿਹਾ, ਇੱਕ ਨੂੰ ਪੁੱਛਿਆ, ਦੋ ਨੂੰ ਪੁੱਛਿਆ, ਤਿੰਨਾਂ ਨੂੰ, ਚੌਹਾਂ ਨੂੰ, ਪੰਜਾਂ ਨੂੰ। ਜਦੋਂ ਸੱਤਾਂ ਨੂੰ ਪੁੱਛਿਆ ਤੇ ਇਬਰਤਨਾਮੇ ਦਾ ਲਿਖਾਰੀ ਮੁਹੰਮਦ ਕਾਸਮ ਹਾਰਸੀ ਲਿਖਦਾ ਹੈ, ਕਹਿੰਦਾ ਪੰਜ ਸਿੰਘ ਹੱਥ ਜੋੜ ਕੇ ਖੜੇ ਹੋ ਗਏ। ਕਹਿੰਦੇ ਆ ਜਲਾਦ, ਕਿਰਪਾ ਕਰਕੇ ਤੂੰ ਬਾਰ-ਬਾਰ ਪੁੱਛ ਕੇ ਆਪਣਾ ਤੇ ਸਾਡਾ ਵਕਤ ਬਰਬਾਦ ਨਾ ਕਰ, ਅਸੀਂ ਸਾਰੇ ਮਰਨ ਵਾਸਤੇ ਆਏ। ਸੌ ਸਿੱਖ ਸ਼ਹੀਦ ਹੋਇਆ ਪਹਿਲੇ ਦਿਨ, ਸਿੱਖ ਦੂਸਰੇ ਦਿਨ ਫਿਰ ਸੌ, ਤੀਸਰੇ ਦਿਨ ਫਿਰ ਸੌ, ਤਿੰਨ ਸੌ। ਜਦੋਂ ਕਮਰੂਦੀਨ ਮੀਰ ਆਤਸ਼ ਗਿਆ ਫਰੁਖਸੀਅਰ ਦੇ ਦਰਬਾਰ ਦੇ ਉੱਤੇ, ਫਰੁਖਸੀਅਰ ਪੁੱਛਦਾ, ਕਹਿੰਦਾ ਅੱਜ ਤਿੰਨ ਦਿਨ ਹੋ ਗਏ ਨੇ, ਦਸ ਵਿੱਚੋਂ ਮੁਸਲਮਾਨ ਕਿੰਨੇ ਬਣੇ ਨੇ? ਕਹਿੰਦਾ ਬਾਦਸ਼ਾਹ ਸਲਾਮਤ ਇੱਕ ਵੀ ਨਹੀਂ। ਕਹਿੰਦਾ ਹੋ ਨਹੀਂ ਸਕਦਾ ਕਦੀ, ਸੌ ਸਿੱਖ ਨੂੰ ਰੋਜ਼ ਕਤਲ ਕੀਤਾ ਜਾਵੇ ਤੇ ਸੌ ਨੂੰ ਹੀ ਪੁੱਛਿਆ ਜਾਵੇ ਕਿ ਦੀਨੇ ਇਸਲਾਮ ਕਬੂਲ ਕਰਨਾ ਜਾਂ ਮੌਤ ਕਬੂਲ ਕਰਨੀ ਹੈ ਤੇ ਕੋਈ ਇੱਕ ਵੀ ਦੀਨੇ ਇਸਲਾਮ ਕਬੂਲ ਨਾ ਕਰੇ, ਇਹ ਤਾਂ ਹੋ ਨਹੀਂ ਸਕਦਾ। ਕਹਿੰਦਾ ਮੈਂ ਤਾਂ ਦੁਨੀਆ ਦੇ ਉੱਪਰ ਸਿੱਖਾਂ ਨੂੰ ਝੁਕਾਉਣਾ ਹੈ, ਮੈਂ ਤਾਂ ਇਹ ਦੱਸਣਾ ਚਾਹੁੰਦਾ ਹੈ ਕਿ ਜਿਸ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਭੇਜੇ ਹੋਏ ਜਰਨੈਲ ਦੇ ਨਾਲ ਇਸਲਾਮ ਦੇ ਰਾਜ ਨੂੰ ਖਤਮ ਕਰਕੇ ਖਾਲਸਾਈ ਰਾਜ ਦੇ ਝੰਡੇ ਗੱਡੇ, ਮੈਂ ਉਹਨੂੰ ਆਪਣੇ ਪੈਰਾਂ 'ਚ ਕਿਵੇਂ ਝੁਕਾਇਆ। ਜੇਲ੍ਹ ਦੇ ਵਿੱਚ, ਤਰਪੋਲੀਆ ਦੀ ਜੇਲ੍ਹ ਦੇ ਵਿੱਚ ਜਿਹੜੇ ਚਾਰ ਸੌ ਸਿੱਖ ਸੀ, ਕਹਿੰਦਾ ਇਹਨਾਂ ਨੂੰ ਰੋਟੀ ਦੇਣੀ ਬੰਦ ਕਰ ਦਿੱਤੀ ਜਾਵੇ। ਰੋਟੀ ਬੰਦ, ਪਾਣੀ ਬੰਦ, ਸੱਤ ਅੱਠ ਦਿਨ ਲੰਘ ਗਏ ਨੇ। ਹੁਣ ਫਰੁਖਸੀਅਰ ਕਮਰੂਦੀਨ ਮੀਰ ਆਤਸ਼ ਤੇ ਸਰਬਰਾ ਖਾਨ ਨੂੰ ਲੈ ਕੇ ਜੇਲ੍ਹ 'ਚ ਆਇਆ, ਸਿਰ ਤੇ ਰੋਟੀਆਂ ਦਾ ਟੋਕਰਾ ਚੁੱਕਿਆ ਹੋਇਆ। ਇੱਕ ਰੋਟੀ ਟੋਕਰੇ 'ਚੋਂ ਕੱਢ ਕੇ ਇੱਕ ਸਿੱਖ ਕੈਦੀ ਦੇ ਹੱਥ ਤੇ ਰੱਖੀ। ਸਿੱਖ ਕੈਦੀ ਨੇ ਰੋਟੀ ਵੱਲ ਤੱਕਿਆ ਤੇ ਕੁਝ ਚਿਰ ਤੱਕਣ ਤੋਂ ਬਾਅਦ ਉਹ ਰੋਟੀ ਅਗਲੇ ਕੈਦੀ ਨੂੰ ਫੜਾ ਦਿੱਤੀ। ਤੇ ਉਹ ਸਿੱਖ ਕੈਦੀ ਕਹਿੰਦਾ, ਮੇਰੇ ਵੀਰ ਤੂੰ ਮੇਰੇ ਤੋਂ ਛੋਟਾ ਹੈ, ਮੈਂ ਤਾਂ ਬਜ਼ੁਰਗ ਹਾਂ, ਮੈਂ ਤੇ ਮਰ ਹੀ ਜਾਣਾ, ਪਰ ਜੇ ਕਿਤੇ ਤੂੰ ਰੋਟੀ ਖਾ ਕੇ ਬਚ ਜਾਵੇਂ ਤੂੰ ਕੌਮ ਦੇ ਲਈ ਜੇ ਇੱਕ ਦਿਨ ਹੋਰ ਲੜ ਸਕਦਾ। ਉਹ ਰੋਟੀ ਵੱਲ ਉਸ ਨੌਜਵਾਨ ਨੇ ਤੱਕਿਆ, ਉਹਦੇ ਤੋਂ ਅੱਗੇ ਉਹ ਤੋਂ ਛੋਟੀ ਉਮਰ ਦਾ ਬੈਠਾ ਸੀ। ਕਹਿੰਦਾ ਮੇਰੇ ਵੀਰ ਮੈਂ ਤੇਰੇ ਤੋਂ ਵੱਡਾ ਹਾਂ, ਮੈਂ ਜੇ ਇੱਕ ਦਿਨ ਹੋਰ ਭੁੱਖ ਕੱਟ ਸਕਦਾ, ਰੋਟੀ ਤੂੰ ਖਾ ਲੈ। ਇਸਲਾਮੀ ਇਤਿਹਾਸਕਾਰ ਲਿਖਦੇ ਨੇ, ਔਰ ਇਹ ਤਸਵੀਰ ਹਰਿਮੰਦਰ ਸਾਹਿਬ ਅਜਾਇਬ ਘਰ 'ਚ ਵੀ ਲੱਗੀ ਹੋਈ ਹੈ, ਚਾਰ ਸੌ ਹੱਥਾਂ ਦੇ ਵਿੱਚ ਘੁੰਮਦੀ ਹੋਈ ਰੋਟੀ ਕਿਸੇ ਨੇ ਨਹੀਂ ਖਾਧੀ, ਫਿਰ ਬਜ਼ੁਰਗ ਦੇ ਹੱਥ ਤੇ ਆ ਗਈ। ਤੇ ਉਹ ਬਜ਼ੁਰਗ ਰੋਟੀ ਸੁੱਟ ਕੇ ਫਰੁਖਸੀਅਰ ਦੇ ਪੈਰਾਂ 'ਚ ਕਹਿੰਦਾ, ਫਰੁਖਸੀਅਰ ਵੇਖ ਲਿਆ ਈ ਨਾ, ਇਹ ਉਹ ਸਿੱਖੀ ਹੈ ਜਿਹੜੀ ਗੁਰੂ ਨੂੰ ਸਿਰ ਦੇ ਕੇ ਲਈ ਸੀ, ਤੇਰੀਆਂ ਰੋਟੀਆਂ ਅੱਗੇ ਨਹੀਂ ਝੁਕਣ ਲੱਗੀ। ਫਰੁਖਸੀਅਰ ਹੁਕਮ ਦਿੰਦਾ ਹੈ, ਕਹਿੰਦਾ ਇਹਨਾਂ ਨੂੰ ਵੀ ਖਤਮ ਕਰ ਦਿੱਤਾ ਜਾਵੇ। ਅਗਲੇ ਚਾਰ ਦਿਨਾਂ ਦੇ ਵਿੱਚ ਉਹ ਸੌ ਸਿੱਖ ਵਿੱਚ ਚਾਰ ਸੌ ਸਿੱਖ ਕਤਲ ਕਰ ਦਿੱਤਾ ਜਾਂਦਾ, ਸੌ ਰੋਜ਼ ਦਾ। ਹੁਣ ਵਾਰੀ ਆ ਜਾਂਦੀ ਹੈ ਨੌ ਜੂਨ ਸਤਾਰਾਂ ਸੌ ਸੋਲਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੀ। ਬਾਬਾ ਬੰਦਾ ਸਿੰਘ ਬਹਾਦਰ ਫਰੁਖਸੀਅਰ, ਕਮਰੁਦੀਨ ਮੀਰ ਆਤਸ਼ ਤੇ ਸਰਬਰਾ ਖਾਨ ਆ ਕੇ ਪੁੱਛਦੇ ਨੇ, ਐ ਬੰਦਾ ਸਿੰਘ, ਤੂੰ ਬੜੇ ਜ਼ੁਲਮ ਕੀਤੇ ਨੇ, ਤੂੰ ਪਠਾਣਾਂ ਦੇ ਬੱਚਿਆਂ ਨੂੰ ਮੈਦਾਨੇ ਜੰਗ ਦੇ ਵਿੱਚ ਚੁਣ ਚੁਣ ਕੇ ਮਾਰਿਆ, ਤੂੰ ਸਰਹੰਦ ਦੀ ਧਰਤੀ ਤੇ ਲੋਹੇ ਦਾ ਸੁਹਾਗਾ ਫੇਰ ਦਿੱਤਾ, ਤੂੰ ਸਾਡਾ ਇਸਲਾਮੀ ਰਾਜ ਦੀਆਂ ਜੜ੍ਹਾਂ ਪੁੱਟ ਦਿੱਤੀਆਂ, ਪਰ ਅਸੀਂ ਫਿਰ ਵੀ ਤੇਰੇ ਉੱਪਰ ਰਹਿਮਤ ਕਰਦੇ ਹਾਂ। ਜੇਕਰ ਤੂੰ ਦੀਨ ਇਸਲਾਮ ਕਬੂਲ ਕਰ ਲਵੇਂ, ਅਸੀਂ ਤੈਨੂੰ ਅਹਿਲਕਾਰੀ ਵੀ ਬਖਸ਼ਾਂਗੇ, ਤੈਨੂੰ ਜਾਨ ਵੀ ਬਖਸ਼ਾਂਗੇ। ਕੌਮ ਦੇ ਜਰਨੈਲ ਦਾ ਜਵਾਬ ਹੈ ਫਰੁਖਸੀਅਰ, ਜਾਨ ਤਾਂ ਉਹ ਮੰਗੇ ਜਿਹੜਾ ਜੀਂਦਾ ਹੋਵੇ। ਖਿਆਲ ਕਰਿਓ, ਉਹ ਵੈਰਾਗੀ ਜਿਹੜਾ ਕਦੀ ਹਿਰਨੀ ਦੇ ਪੇਟ ਦੇ ਵਿੱਚੋਂ ਮਰ ਰਹੇ ਬੱਚਿਆਂ ਨੂੰ ਤੜਫਦਾ ਵੇਖ ਕੇ ਵੈਰਾਗੀ ਹੋ ਗਿਆ ਸੀ, ਕਿਸੇ ਦੀ ਮੌਤ ਨੂੰ ਵੇਖ ਕੇ, ਅੱਜ ਆਪਣੀ ਮੌਤ ਸਾਹਮਣੇ ਆ ਤੇ ਕਹਿ ਰਿਹਾ ਫਰੁਖਸੀਅਰ, ਮੌਤ ਤੋਂ ਤਾਂ ਉਹ ਡਰੇ ਜਿਹੜਾ ਜੀਂਦਾ ਹੋਵੇ। ਜਿਸ ਦਿਨ ਗੁਰੂ ਦੇ ਕੋਲੋਂ ਖੰਡੇ ਬਾਟੇ ਦੀ ਪਾਹੁਲ ਲਈ ਸੀ, ਸਿਰ ਤਾਂ ਉਦੋਂ ਹੀ ਦੇ ਦਿੱਤਾ ਸੀ, ਹੁਣ ਕਿਹੜੀ ਮੌਤ ਦੀ ਗੱਲ ਕਰਦਾ, ਹੁਣ ਕਿਹੜੀ ਮੌਤ ਦੀ ਗੱਲ ਕਰਦਾ। ਫਰੁਖਸੀਅਰ ਦੇ ਹੁਕਮ ਤੇ ਬਾਬਾ ਬੰਦਾ ਸਿੰਘ ਬਹਾਦਰ ਤੇ ਉਸ ਦੇ ਪੱਚੀ ਜਰਨੈਲ ਤਰਪੋਲੀਆਂ ਦੀਆਂ ਜੇਲ੍ਹਾਂ ਚੋਂ ਕੱਢ ਕੇ ਖਵਾਜਾ ਬਖਤਿਆਰ ਕਾਕੀ ਦੀ ਦਰਗਾਹ, ਜਿੱਥੇ ਕੁਤਬ ਮਨਾਰ, ਉਸ ਦੇ ਪਿਛਲੇ ਪਾਸੇ ਲੈ ਆਂਦੇ। ਉੱਥੇ ਇੱਕ ਹੋਰ ਘਟਨਾ ਵਾਪਰਦੀ ਹੈ। ਫਰੁਖਸੀਅਰ ਬੜੇ ਹੰਕਾਰ ਦੇ ਨਾਲ ਪੁੱਛਦਾ ਹੈ, ਕਹਿੰਦਾ, ਬੰਦਾ ਸਿੰਘ ਬਹਾਦਰ, ਤੇਰਾ ਜਰਨੈਲ ਬਾਜ ਸਿੰਘ ਕਿੱਥੇ ਹੈ? ਇੱਕ ਗੱਲ ਖਿਆਲ ਰੱਖਿਓ, ਸਾਡੀ ਧਾਰਮਿਕ ਪਰੰਪਰਾ ਦੇ ਵਿੱਚ ਬਾਜ ਦੇ ਨਾਲ ਸਾਡਾ ਬੜਾ ਗੂੜ੍ਹਾ ਸੰਬੰਧ ਰਿਹਾ, ਜਿਨ੍ਹਾਂ ਦੀ ਯਾਦ ਦੇ ਵਿੱਚ ਅਸੀਂ ਬੰਦੀ ਛੋੜ ਦਿਵਸ ਮਨਾਇਆ। ਸੋਲਾਂ ਸੌ ਇੱਕੀ ਦੇ ਵਿੱਚ ਬਾਦਸ਼ਾਹ ਸ਼ਾਹਜਹਾਨ ਦੇ ਅਹਿਲਕਾਰਾਂ ਵੱਲੋਂ ਛੱਡੇ ਬਾਜ ਨੂੰ ਗੁਰੂ ਪਾਤਸ਼ਾਹ ਦੇ ਬਾਜ ਨੇ ਜਿੱਥੇ ਅੱਜ ਖਾਲਸਾ ਕਾਲਜ ਅੰਮ੍ਰਿਤਸਰ ਹੈ, ਉੱਥੇ ਜ਼ਮੀਨ ਤੇ ਸੁੱਟਿਆ ਸੀ। ਉਸ ਬਾਜ ਨੂੰ ਗੁਰੂ ਪਾਤਸ਼ਾਹ ਦੇ ਸਿੱਖ ਫੜ ਕੇ ਗੁਰੂ ਪਾਤਸ਼ਾਹ ਦੇ ਕੋਲ ਲੈ ਆਏ ਤੇ ਸ਼ਾਹਜਹਾਨ ਦੇ ਅਹਿਲਕਾਰ ਆ ਕੇ ਕਹਿੰਦੇ ਨੇ ਕਿ ਸਿੱਖਾਂ ਦਾ ਗੁਰੂ ਨੂੰ ਕਹੋ ਕਿ ਸਾਡਾ ਬਾਜ ਵਾਪਸ ਕਰ ਦੇਵੇ। ਤੇ ਮੇਰੇ ਗੁਰਦੇਵ ਪਾਤਸ਼ਾਹ ਨੇ ਇੱਕ ਸੁਨੇਹਾ ਭੇਜਿਆ ਸੀ ਉਸ ਨੂੰ, ਤਿਨ ਤੇ ਬਾਜ ਨਹੀਂ ਅਬ ਦੇਣਾ, ਅਬ ਤਾਜ ਰਾਜ ਤਿਨ ਤੇ ਸਭ ਲੈਣਾ। ਬਾਜ ਸਾਡੀ ਵਿਚਾਰਧਾਰਕ ਆਜ਼ਾਦੀ ਦਾ ਚਿੰਨ੍ਹ ਹੈ, ਅਸੀਂ ਬਾਜ ਨਹੀਂ ਦੇਵਾਂਗੇ। ਇੰਨਾ ਜ਼ਰੂਰ ਹੈ, ਆਉਣ ਵਾਲੇ ਸਮੇਂ 'ਚ ਤੁਹਾਡੇ ਸਿਰਾਂ ਦੇ ਤਾਜ ਤੇ ਤੁਹਾਡੇ ਤਖਤ ਰਾਜ ਜ਼ਰੂਰ ਲੈ ਲਵਾਂਗੇ, ਬਾਜ ਨਹੀਂ ਦੇਵਾਂਗੇ। ਦਰਅਸਲ ਬਾਜ ਦੀਆਂ ਕੁਝ ਖੂਬੀਆਂ ਨੇ, ਜਿਸ ਕਰਕੇ ਛੇਵੇਂ ਪਾਤਸ਼ਾਹ ਨੇ, ਸੱਤਵੇਂ ਪਾਤਸ਼ਾਹ ਨੇ, ਨੌਵੇਂ ਪਾਤਸ਼ਾਹ ਨੇ, ਦਸਵੇਂ ਪਾਤਸ਼ਾਹ ਨੇ ਬਾਜ ਰੱਖਿਆ। ਬਾਜ ਦੇ ਗੁਣ ਨੇ ਜਿਹੜੇ ਸਿੱਖ ਨਾਲ ਮਿਲਦੇ ਨੇ। ਬਾਜ ਦਾ ਪਹਿਲਾ ਗੁਣ ਹੈ, ਗੁਜ਼ਰ ਔਕਾਤ ਕਰ ਲੇਤਾ ਹੈ ਉਹ ਕੋਹੋ ਬਿਆਬਾ ਬੇ, ਸ਼ਾਹੀ ਕੇ ਲਈ ਜ਼ਿੱਲਤ ਹੈ ਕਾਰੇ ਆਸ਼ੀਆਂ ਬੰਦੀ। ਬਾਜ ਨੂੰ ਕਦੀ ਵੀ ਪਿੰਜਰੇ 'ਚ ਨਹੀਂ ਰੱਖਿਆ ਜਾ ਸਕਦਾ। ਜੇਕਰ ਬਾਜ ਨੂੰ ਪਿੰਜਰੇ 'ਚ ਪਾਵਾਂਗੇ, ਜਾਂ ਬਾਜ ਖੁਦ ਮਰ ਜਾਂਦਾ ਜਾਂ ਪਿੰਜਰੇ ਨੂੰ ਤੋੜ ਦਿੰਦਾ। ਬਾਜ ਦਾ ਦੂਜਾ ਗੁਣ ਹੈ, ਨਹੀਂ ਤੇਰਾ ਠਿਕਾਣਾ ਕਸਰੇ ਸੁਲਤਾਨੀ ਕੇ ਗੁੰਬਦ ਪਰ, ਤੂੰ ਸ਼ਾਹੀ ਹੈ ਬਸੇਰਾ ਕਰ ਪਹਾੜੋਂ ਕੀ ਚਟਾਨੋਂ ਪਰ। ਬਾਜ਼ ਕਦੀ ਵੀ ਨੀਵੀਂ ਜਗ੍ਹਾ ਤੇ ਨਹੀਂ ਬੈਠਦਾ।
ਬਾਜ਼ ਦਾ ਤੀਸਰਾ ਗੁਣ ਹੈ, परवाज़ है दोनों की एक ही फिज़ा में, करगस का जहां और है, शाहीं का जहां और। ਬਾਜ਼ ਕਦੀ ਵੀ ਮੁਰਦਾਰ ਨਹੀਂ ਖਾਂਦਾ, ਆਪਣਾ ਸ਼ਿਕਾਰ ਆਪ ਕਰਕੇ ਖਾਂਦਾ ਹੈ। ਤੇ ਬਾਜ਼ ਦਾ ਚੌਥਾ ਗੁਣ ਹੈ, हमामों कबूतर का भूखा नहीं मैं कि है जिंदगी बाज की ज़ाहिदाना, पलटना झपटना झपट कर लपटना, लहू गर्म रखने का है एक बहाना। ਬਾਜ਼ ਹਮੇਸ਼ਾ ਆਪਣੀ ਜ਼ਿੰਦਗੀ ਨੂੰ ਸਟਰਗਲਫੁਲ ਰੱਖਦਾ ਹੈ, ਸੰਘਰਸ਼ੀਲ ਰੱਖਦਾ ਹੈ। ਇਹ ਸਿੱਖ ਦੇ ਗੁਣ ਨੇ। ਉਹ ਗੁਲਾਮੀ ਪਸੰਦ ਨਹੀਂ ਹੈ, ਉਹਦੀ ਜ਼ਿੰਦਗੀ ਸੰਘਰਸ਼ ਨਾਲ ਭਰੀ ਹੋਈ ਹੈ। ਉਹਦਾ ਜਿਹੜਾ ਮਨ ਹੈ ਉਹ ਬਹੁਤ ਜਿਹੜੀ ਮੱਤ ਉਹਦੀ ਉੱਚੀ ਹੈ ਤੇ ਸਿੱਖ ਕਦੀ ਵੀ ਨਿਮਾਣਾ ਵੱਲ ਨਹੀਂ ਜਾਂਦਾ ਤੇ ਸਿੱਖ ਕਿਸੇ ਦਾ ਹੱਕ ਨਹੀਂ ਖਾਂਦਾ। ਜਿਹੜੇ ਬਾਜ਼ ਦੇ ਗੁਣ ਨੇ, ਇਸੇ ਕਰਕੇ ਗੁਰੂ ਪਾਤਸ਼ਾਹ ਨੇ ਬਾਜ਼ ਰੱਖਿਆ। ਹੁਣ ਉੱਥੇ ਫਰੁਖਸੀਅਰ ਕਹਿੰਦਾ ਹੈ, ਬੰਦਾ ਸਿੰਘ ਬਹਾਦਰ, ਤੇਰਾ ਜਰਨੈਲ ਬਾਜ ਸਿੰਘ ਕਿੱਥੇ ਹੈ ਜਿਸ ਨੂੰ ਤੂੰ ਸਰਹੰਦ ਦਾ ਨਾਇਬ ਬਣਾਇਆ ਸੀ? ਤੇ ਬਾਜ ਸਿੰਘ ਕਹਿੰਦਾ, ਫਰੁਖਸੀਅਰ, ਮੈਨੂੰ ਬਾਜ ਸਿੰਘ ਕਹਿੰਦੇ ਨੇ। ਤੇ ਕਹਿੰਦਾ, ਬਾਜ ਸਿੰਘ, ਅੱਜ ਤੇਰੀ ਬਹਾਦਰੀ ਕਿੱਥੇ ਗਈ ਹੈ? ਬਾਜ ਸਿੰਘ ਦਾ ਅੱਗੋਂ ਜਵਾਬ ਹੈ, ਫਰੁਖਸੀਅਰ, ਬੇਸ਼ੱਕ ਸਾਢੇ ਸੱਤਾਂ ਮਹੀਨਿਆਂ ਦੇ ਭੁੱਖੇ ਹੈ, ਪਰ ਨਾ ਅਜੇ ਦ੍ਰਿੜਤਾ ਖਤਮ ਹੋਈ ਹੈ, ਨਾ ਅਜੇ ਬਹਾਦਰੀ ਖਤਮ ਹੋਈ ਹੈ। ਜੇ ਤੂੰ ਬਾਜ ਸਿੰਘ ਦੇ ਉਹੀ ਗੁਣ ਵੇਖਣੇ ਨੇ, ਜਾਂ ਪੈਰਾਂ ਦੀ ਬੇੜੀ ਖੋਲ੍ਹ ਦੇ ਜਾਂ ਇੱਕ ਹੱਥ ਦੀ ਹੱਥਕੜੀ ਖੋਲ੍ਹ ਦੇ। ਪੱਚੀ ਹਜ਼ਾਰ ਫੌਜ ਦੇ ਘੇਰੇ ਦੇ ਵਿੱਚ ਫਰੁਖਸੀਅਰ ਆਪਣੇ ਇੱਕ ਸਿਪਾਹੀ ਨੂੰ ਕਹਿੰਦਾ ਹੈ ਕਿ ਇਹਦੀ ਇੱਕ ਹੱਥਕੜੀ ਖੋਲ੍ਹ ਦਿੱਤੀ ਜਾਵੇ। ਸਿਪਾਹੀ ਹੱਥਕੜੀ ਖੋਲ੍ਹਣ ਵਾਸਤੇ ਅੱਗੇ ਵੱਧਦਾ ਹੈ, ਖੋਲ੍ਹਣ ਦੀ ਲੋੜ ਨਹੀਂ ਪੈਂਦੀ, ਝਟਕੇ ਦੇ ਨਾਲ ਬਾਬਾ ਬਾਜ ਸਿੰਘ ਹੱਥਕੜੀ ਨੂੰ ਤੋੜਦਾ ਹੈ, ਸਿਪਾਹੀ ਦੀ ਸ਼ਮਸ਼ੀਰ ਨੂੰ ਬੇਮਿਆਨ ਕਰਕੇ ਕੱਢ ਲੈਂਦਾ ਹੈ, ਸਿਪਾਹੀ ਦਾ ਸਿਰ ਧੜ ਤੋਂ ਜੁਦਾ ਕਰਦਾ, ਫਰੁਖਸੀਅਰ ਦੇ ਪੈਰਾਂ 'ਚ ਡਿੱਗਦਾ ਹੈ। ਇਤਿਹਾਸਕਾਰ ਕਹਿੰਦੇ ਨੇ ਤੇਰਾਂ ਸਿਪਾਹੀ ਹੋਰ ਕਤਲ ਕਰ ਦਿੰਦਾ ਹੈ ਤੇ ਫਰੁਖਸੀਅਰ ਤਖਤ ਨੂੰ ਛੱਡ ਕੇ ਭੱਜ ਜਾਂਦਾ ਹੈ। ਇਹ ਵੀ ਤਸਵੀਰ ਸ੍ਰੀ ਹਰਿਮੰਦਰ ਸਾਹਿਬ ਅਜਾਇਬ ਘਰ 'ਚ ਲੱਗੀ ਹੋਈ ਹੈ। ਬਾਬਾ ਬਾਜ ਸਿੰਘ ਨੂੰ ਫੜ ਲਿਆ ਜਾਂਦਾ ਹੈ, ਉਹਦਾ ਸਿਰ ਧੜ ਤੋਂ ਜੁਦਾ ਕਰਕੇ ਨੇਜੇ ਤੇ ਟੰਗ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਗੱਡ ਦਿੱਤਾ ਜਾਂਦਾ ਹੈ। ਉਹਦੇ ਬਾਕੀ ਪੱਚੀ ਜਰਨੈਲ, ਬਾਬਾ ਦਇਆ ਸਿੰਘ, ਬਾਬਾ ਰਣ ਸਿੰਘ, ਆਲੀ ਸਿੰਘ ਤੇ ਮਾਲੀ ਸਿੰਘ ਸਲੌਦੀ ਵਾਲੇ, ਭਾਈ ਗੁਲਾਬ ਸਿੰਘ, ਭਾਈ ਫਤਿਹ ਸਿੰਘ, ਇਹਨਾਂ ਸਾਰੇ ਜਰਨੈਲਾਂ ਦੇ ਸਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਧੜ ਤੋਂ ਜੁਦਾ ਕੀਤੇ ਜਾਂਦੇ ਨੇ। ਜੇ ਅਸੀਂ ਆਪਣੀਆਂ ਅੱਖਾਂ ਦੇ ਸਾਹਮਣੇ ਕਿਤੇ ਖਾਜਾ ਕੁਤਬੁੱਦੀਨ ਜਿਹੜਾ ਹੈਗਾ ਉਹਦੀ ਦਰਗਾਹ ਦਾ ਉਹ ਨਜ਼ਾਰਾ ਆਪਣੀਆਂ ਅੱਖਾਂ ਦੇ ਸਾਹਮਣੇ ਲੈ ਕੇ ਆਈਏ ਤਾਂ ਖਿਆਲ ਕਰਿਓ ਕਿਵੇਂ ਦਾ ਹੋਵੇਗਾ ਉਹ ਨਜ਼ਾਰਾ, ਜਦੋਂ ਕੌਮ ਦਾ ਜਰਨੈਲ ਵਿਚਕਾਰ ਚੌਂਕੜਾ ਮਾਰ ਕੇ ਬੈਠਾ ਹੋਵੇਗਾ, ਉਹਦੀਆਂ ਹੱਥਾਂ 'ਤੇ ਹੱਥ ਕੜੀਆਂ ਲੱਗੀਆਂ ਹੋਣਗੀਆਂ ਤੇ ਉਸ ਜਰਨੈਲ ਦੇ ਸਾਹਮਣੇ ਉਹਦੇ ਕੱਲੇ ਕੱਲੇ ਜਰਨੈਲ ਨੂੰ ਟੁੱਕਿਆ ਜਾਂਦਾ ਹੋਵੇਗਾ, ਸਿਰ ਧੜ ਤੋਂ ਜੁਦਾ ਕੀਤਾ ਜਾਂਦਾ ਹੋਵੇਗਾ, ਉੱਥੇ ਤੜਫ ਰਹੇ ਧੜ ਹੋਣਗੇ, ਜ਼ਮੀਨ ਖੂਨ ਦੇ ਨਾਲ ਲਾਲ ਹੋਵੇਗੀ ਤੇ ਉਹ ਨੇਜਿਆਂ ਦੇ ਉੱਪਰ ਸਿਰ ਟੰਗ ਕੇ ਉਹਦੇ ਆਲੇ ਦੁਆਲੇ ਵਾੜ ਕੀਤੀ ਹੋਵੇਗੀ। ਉਹ ਕਿਵੇਂ ਦਾ ਸਮਾਂ ਹੋਵੇਗਾ? ਉਹ ਜਰਨੈਲ ਜਿਹੜਾ ਖੰਡੇ ਬਾਟੇ ਦੀ ਪਾਹੁਲ ਲੈਣ ਤੋਂ ਪਹਿਲਾਂ ਇਹੋ ਜਿਹਾ ਵੈਰਾਗੀ ਸੀ ਕਿ ਹਿਰਨੀ ਦੇ ਬੱਚਿਆਂ ਦਾ ਮੌਤ ਨਾ ਵੇਖ ਸਕਿਆ, ਅੱਜ ਉਹਦੇ ਸਾਹਮਣੇ ਉਹਦੇ ਜਰਨੈਲਾਂ ਦੇ ਸਿਰ ਨੇ ਤੇ ਫਰੁਖਸੀਅਰ ਉਹਨੂੰ ਕਹਿੰਦਾ ਕਹਿੰਦਾ ਬੰਦਾ ਸਿੰਘ ਬਹਾਦਰ, ਤੇਰੇ ਜਰਨੈਲਾਂ ਦੇ ਸਿਰਾਂ ਦੀ ਵਾੜ ਕਰ ਦਿੱਤੀ ਤੇਰੇ ਦੁਆਲੇ, ਅੱਜ ਕੀ ਗੱਲ ਤੂੰ ਅੱਖਾਂ ਨਹੀਂ ਖੋਲ੍ਹਦਾ, ਮੌਤ ਤੋਂ ਇੰਨਾ ਡਰ ਆ ਰਿਹਾ, ਹੁਣ ਤੂੰ ਮੌਤ ਤੋਂ ਡਰ ਰਿਹਾ? ਤੇ ਕੌਮ ਦੇ ਜਰਨੈਲ ਦਾ ਜਵਾਬ ਹੈ, ਫਰੁਖਸੀਅਰ, ਮੈਂ ਮੌਤ ਤੋਂ ਨਹੀਂ ਡਰ ਰਿਹਾ, ਮੈਂ ਤਾਂ ਆਪਣੇ ਗੁਰੂ ਦੇ ਚਰਨਾਂ 'ਚ ਅਰਦਾਸ ਕਰ ਰਿਹਾ, ਪਾਤਸ਼ਾਹ, ਜਿਹੜੇ ਮੇਰੇ ਤੋਂ ਬਾਅਦ ਦੇ ਵਿੱਚ ਧਰਮ ਯੁੱਧ 'ਚ ਆਏ ਉਹ ਪਹਿਲਾਂ ਤੇਰੀ ਗੋਦ 'ਚ ਚਲੇ ਗਏ, ਮੈਨੂੰ ਦੇਰੀ ਕਿਉਂ ਕੀਤੀ ਜਾ ਰਹੀ ਹੈ?
ਫਰੁਖਸੀਅਰ ਕਹਿੰਦਾ, ਬੰਦਾ ਸਿੰਘ ਨਹੀਂ, ਮੈਂ ਤੈਨੂੰ ਇੰਨੀ ਛੇਤੀ ਕਤਲ ਨਹੀਂ ਕਰਨਾ। ਮੈਂ ਤਾਂ ਦੁਨੀਆ ਨੂੰ ਦੱਸਣਾ ਹੈ ਕਿ ਜਿਸ ਰਾਜੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਭੇਜੇ ਹੋਏ ਜਰਨੈਲ ਨੇ ਇਸਲਾਮ ਦੇ ਰਾਜ ਦੀ ਇੱਟ ਨਾਲ ਇੱਟ ਖੜਕਾ ਦਿੱਤੀ, ਮੈਂ ਉਹਨੂੰ ਆਪਣੇ ਪੈਰਾਂ ਤੇ ਕਿਵੇਂ ਝੁਕਾਇਆ। ਮੈਂ ਤੈਨੂੰ ਮੁਕਾਉਣਾ ਨਹੀਂ, ਮੈਂ ਤੈਨੂੰ ਝੁਕਾਉਣਾ ਹੈ। ਦੱਸ ਤੈਨੂੰ ਮੌਤ ਕਿਵੇਂ ਦੀ ਦਿੱਤੀ ਜਾਵੇ। ਇਹ ਗੱਲਾਂ ਛੋਟੀਆਂ ਨਹੀਂ। ਇਤਿਹਾਸ ਦੇ ਵਿੱਚ ਜਦੋਂ ਵਾਚੀਏ ਨਾ, ਜਿਸ ਵੇਲੇ ਸਿਕੰਦਰ ਹਿੰਦੁਸਤਾਨ ਤੇ ਹਮਲਾ ਕਰਦਾ ਹੈ ਤੇ ਸਿਕੰਦਰ ਤੋਂ ਬਾਅਦ, ਹਾਰਨ ਤੋਂ ਬਾਅਦ ਜਦੋਂ ਪੋਰਸ ਨੂੰ ਬੰਦੀ ਬਣਾ ਕੇ ਸਾਹਮਣੇ ਪੇਸ਼ ਕੀਤਾ ਜਾਂਦਾ ਤੇ ਸਿਕੰਦਰ ਪੁੱਛਦਾ ਹੈ, ਪੋਰਸ ਦੱਸ ਤੇਰੇ ਨਾਲ ਕਿਵੇਂ ਦਾ ਵਰਤਾਅ ਕੀਤਾ ਜਾਵੇ। ਪ੍ਰਾਣਾਂ ਦੀ ਭੀਖ ਹੈ ਇਸ ਮੰਗ ਦੇ ਵਿੱਚ। ਪੋਰਸ ਕਹਿੰਦਾ, ਰਾਜਾ ਜਿਵੇਂ ਦਾ ਵਰਤਾਅ ਇੱਕ ਰਾਜੇ ਨੂੰ ਦੂਜੇ ਰਾਜੇ ਨਾਲ ਕਰਨਾ ਚਾਹੀਦਾ। ਇੱਥੇ ਪੁੱਛਿਆ ਪਤਾ ਕੀ ਜਾ ਰਿਹਾ? ਫਰੁਖਸੀਅਰ ਕਹਿ ਰਿਹਾ ਬੰਦਾ ਸਿੰਘ ਬਹਾਦਰ ਨੂੰ, ਬੰਦਾ ਸਿੰਘ ਤੈਨੂੰ ਮੌਤ ਕਿਵੇਂ ਦੀ ਦਿੱਤੀ ਜਾਵੇ। ਤੇ ਕੌਮ ਦੇ ਜਰਨੈਲ ਦਾ ਜਵਾਬ ਪਤਾ ਕੀ ਹੈ? ਫਰੁਖਸੀਅਰ ਐਵੇਂ ਦੀ ਮੌਤ ਸੋਚੀਂ ਜਿਹਦੇ ਵਿੱਚ ਤੂੰ ਖੁੱਲ੍ਹ ਕੇ ਜ਼ਬਰ ਕਰ ਸਕੇ ਤਾਂ ਕਿ ਮੈਨੂੰ ਖੰਡੇ ਬਾਟੇ ਦੀ ਪਾਹੁਲ ਤੋਂ ਮਿਲੇ ਸਬਰ ਦਾ ਪਤਾ ਲੱਗ ਸਕੇ। ਕਹਿੰਦਾ ਨਹੀਂ ਫਰੁਖਸੀਅਰ, ਨਹੀਂ ਬੰਦਾ ਸਿੰਘ, ਇੰਨੀ ਛੇਤੀ ਕਤਲ ਨਹੀਂ ਕਰਨਾ, ਮੈਂ ਤੈਨੂੰ ਝੁਕਾਉਣਾ ਹੈ, ਮੈਂ ਤੈਨੂੰ ਮੁਕਾਉਣਾ ਨਹੀਂ। ਬਾਬਾ ਬੰਦਾ ਸਿੰਘ ਬਹਾਦਰ ਦਾ ਪੌਣੇ ਚਾਰ ਸਾਲ ਦਾ ਬੇਟਾ ਨਾਜ਼ਰਖਾਨੇ ਦੇ ਵਿੱਚੋਂ ਦਰਬਾਰੀ ਖਾਨ ਦੀ ਹਿਰਾਸਤ ਦੇ ਵਿੱਚੋਂ ਲਿਆਂਦਾ ਜਾਂਦਾ ਹੈ। ਲਿਆ ਕੇ ਅੱਜ ਪਿਤਾ ਤੇ ਪੁੱਤਰ ਦਾ ਮਿਲਾਪ, ਇਹ ਪਿਤਾ ਤੇ ਪੁੱਤਰ ਪੰਦਰਾਂ ਦਸੰਬਰ ਸਤਾਰਾਂ ਸੌ ਪੰਦਰਾਂ ਨੂੰ ਵਿਛੜੇ ਹੋਏ ਅੱਜ ਨੌਂ ਜੂਨ ਸਤਾਰਾਂ ਸੌ ਸੋਲਾਂ ਨੂੰ ਮਿਲੇ ਨੇ, ਪੂਰੇ ਸਾਢੇ ਸੱਤ ਮਹੀਨੇ ਬਾਅਦ। ਹੁਣ ਉਸ ਪੌਣੇ ਚਾਰ ਸਾਲ ਦੇ ਬੱਚੇ ਨੂੰ ਨਹੀਂ ਪਤਾ ਮੇਰੇ ਨਾਲ ਕੀ ਵਾਪਰਨ ਵਾਲਾ ਹੈ। ਪਤਾ ਨਹੀਂ ਉਹਨੇ ਕਿੰਨਾ ਪਿਆਰ ਕੀਤਾ ਹੋਵੇਗਾ ਪਿਤਾ ਨੂੰ, ਪਤਾ ਨਹੀਂ ਉਹਦੇ ਮਨ ਦੇ ਵਿੱਚ ਕਿਹੜੀਆਂ ਆਸ਼ਾਵਾਂ ਹੋਣਗੀਆਂ, ਪਤਾ ਨਹੀਂ ਉਹਦੇ ਮਨ ਦੇ ਵਿੱਚ ਕਿੰਨੀ ਸੁਰੱਖਿਆ ਦੀ ਭਾਵਨਾ ਪੈਦਾ ਹੋਈ ਹੋਵੇਗੀ ਕਿ ਅੱਜ ਮੈਂ ਆਪਣੇ ਪਿਤਾ ਨੂੰ ਗਲ ਲਾ ਕੇ ਮਿਲ ਰਿਹਾ। ਪਰ ਉਸ ਵੇਲੇ ਕਮਰੂਦੀਨ ਮੀਰ ਆਤਸ਼ ਬੰਦਾ ਸਿੰਘ ਬਹਾਦਰ ਦੀ ਇੱਕ ਹੱਥਕੜੀ ਖੋਲ੍ਹ ਕੇ ਉਹਦੇ ਹੱਥ ਦੇ ਵਿੱਚ ਖੰਜਰ ਫੜਾ ਦਿੰਦਾ ਹੈ, ਆਪਣੇ ਪੁੱਤਰ ਨੂੰ ਆਪ ਜ਼ਿਬਾ ਕਰ। ਇਸਲਾਮ ਦੇ ਵਿੱਚ ਤਸੀਹੇ ਦੇ ਕੇ ਖਤਮ ਕਰਨ ਦੇ ਤਿੰਨ ਤਰੀਕੇ ਨੇ। ਗਲ ਤੋਂ ਕੱਟ ਕੇ ਹਲਾਲ ਕੀਤਾ ਜਾਂਦਾ ਹੈ, ਛਾਤੀ ਨੂੰ ਚੀਰ ਕੇ ਜ਼ਿਬਾ ਕੀਤਾ ਜਾਂਦਾ ਹੈ, ਸਿੱਧਾ ਖੰਜਰ ਮਾਰ ਕੇ ਜ਼ਰਹਰਾ ਕੀਤਾ ਜਾਂਦਾ ਹੈ। ਕਿਹਾ ਜਾ ਰਿਹਾ ਹੈ ਕਿ ਬੰਦਾ ਸਿੰਘ ਬਹਾਦਰ ਆਪਣੇ ਪੁੱਤਰ ਨੂੰ ਆਪ ਜ਼ਿਬਾ ਕਰ, ਇਹਦੀ ਛਾਤੀ ਚੀਰ ਦੇ। ਕੌਮ ਦੇ ਜਰਨੈਲ ਦਾ ਜਵਾਬ ਹੈ, ਫਰੁਖਸੀਅਰ ਮੇਰੀ ਗੋਦੀ 'ਚ ਮੇਰਾ ਪੁੱਤ ਪਿਆ ਤੇ ਜਿਸ ਗੁਰੂ ਨੇ ਮੈਨੂੰ ਖੰਡੇ ਬਾਟੇ ਦੀ ਪਾਹੁਲ ਦਿੱਤੀ ਸੀ ਉਸ ਗੁਰੂ ਨੇ ਕਿਹਾ ਸੀ ਮਜ਼ਲੂਮ ਤੇ ਮਾਸੂਮ ਤੇ ਜ਼ੁਲਮ ਨਹੀਂ ਕਰਨਾ, ਤੂੰ ਮੇਰਾ ਦੁਸ਼ਮਣ ਹੈ, ਜੇ ਕਿਤੇ ਮੇਰੀ ਗੋਦੀ 'ਚ ਤੇਰਾ ਪੁੱਤ ਪਿਆ ਹੁੰਦਾ ਮੈਂ ਤਾਂ ਵੀ ਪਿਆਰ ਕਰਦਾ, ਜ਼ਿਬਾ ਨਾ ਕਰਦਾ। ਬੱਚੇ ਨੂੰ ਧੂ ਲਿਆ ਗਿਆ। ਇਤਿਹਾਸਕਾਰ ਦੱਸਦੇ ਨੇ ਕਿ ਬੱਚੇ ਦੀਆਂ ਚੀਕਾਂ ਦੇ ਨਾਲ ਉਸ ਵੇਲੇ ਅਸਮਾਨ ਗੂੰਜ ਉੱਠਿਆ ਜਦੋਂ ਬੇਟੇ ਦੀ ਛਾਤੀ ਨੂੰ ਉਹਦੇ ਪਿਤਾ ਦੇ ਸਾਹਮਣੇ ਦੋ ਹਿੱਸੇ ਕਰ ਦਿੱਤਾ, ਖੋਲ੍ਹ ਦਿੱਤਾ ਗਿਆ, ਜ਼ਿਬਾ ਕਰ ਦਿੱਤਾ ਗਿਆ। ਉਹਦਾ ਧੜਕਦਾ ਦਿਲ ਕੱਢ ਕੇ ਕਿਵੇਂ ਦਾ ਖਿਆਲ ਕਰਿਓ ਉਹ ਸਮਾਂ ਹੋਵੇਗਾ ਜਦੋਂ ਪੌਣੇ ਚਾਰ ਸਾਲ ਦਾ ਬੱਚਾ ਅੱਖਾਂ ਦੇ ਸਾਹਮਣੇ ਤੜਫ ਰਿਹਾ ਹੋਵੇਗਾ ਤੇ ਉਹਦਾ ਦਿਲ ਕੱਢਿਆ ਜਾ ਰਿਹਾ ਹੋਵੇਗਾ ਤੇ ਕੱਢ ਕੇ ਪਿਓ ਦੇ ਮੂੰਹ ਦੇ ਵਿੱਚ ਪਾ ਦਿੱਤਾ।
ਤੇ ਫਰੁਖਸੀਅਰ ਪੁੱਛਦਾ ਹੈ, ਬੰਦਾ ਸਿੰਘ, ਦੱਸ ਹੁਣ ਕਿਵੇਂ ਲੱਗ ਰਿਹਾ? ਕਹਿੰਦਾ, ਫਰੁਖਸੀਅਰ, ਕੋਈ ਬੁਰਾ ਨਹੀਂ ਲੱਗ ਰਿਹਾ। ਜਦੋਂ ਸਾਡੇ ਰਾਜ ਦੇ ਵਿੱਚ, ਸਾਡੀ ਪਰੰਪਰਾ ਦੇ ਵਿੱਚ ਇੱਕ ਹਮੇਸ਼ਾ ਹੀ ਰਿਵਾਜ ਰਿਹਾ ਹੈ ਕਿ ਜਿਹੜਾ ਜਿੱਤਦਾ ਉਹਦਾ ਮੂੰਹ ਜਠਾ ਲਿਆ ਜਾਂਦਾ ਹੈ। ਜੇ ਤੂੰ ਮੇਰੇ ਪੁੱਤ ਦੇ ਨਾਲ ਮੂੰਹ ਜਠਾ ਦਿੱਤਾ ਦਿਲ ਦੇ ਨਾਲ, ਤਾਂ ਕੀ ਹੋਇਆ? ਜੇਤੂ ਤਾਂ ਮੈਂ ਹੀ ਆ। ਇਹ ਸਿਦਕ ਹੈ। ਅਖੀਰ ਉਸ ਬੱਚੇ ਦੇ ਸਰੀਰ ਦੇ ਛੋਟੇ-ਛੋਟੇ ਟੁਕੜੇ ਕਰਕੇ ਬੰਦਾ ਸਿੰਘ ਬਹਾਦਰ ਦੇ ਗਲ ਦੇ ਵਿੱਚ ਹਾਰ ਪਰੋ ਕੇ ਪਾ ਦਿੱਤਾ। ਫਰੁਖਸੀਅਰ ਕਹਿੰਦਾ, ਬੰਦਾ ਸਿੰਘ, ਪੁੱਤਰ ਦੇ ਟੁਕੜਿਆਂ ਦਾ ਹਾਰ ਤੇਰੇ ਗਲ ਦੇ ਵਿੱਚ ਪਿਆ, ਹੁਣ ਵੀ ਦੀਨੇ ਇਸਲਾਮ ਕਬੂਲ ਕਰ ਲੈ। ਤੇ ਬੰਦਾ ਸਿੰਘ ਬਹਾਦਰ ਨੂੰ ਦਾ ਜਵਾਬ ਹੈ, ਕਹਿੰਦਾ, ਫਰੁਖਸੀਅਰ, ਅਣਖ ਦੇ ਮੈਦਾਨ ਦੇ ਵਿੱਚ ਦੋ ਜਰਨੈਲ ਲੜੇ ਸੀ, ਜਿਹੜਾ ਜੇਤੂ ਹੈ ਉਹਦੇ ਗਲ ਦੇ ਵਿੱਚ ਹਾਰ ਪਿਆ ਤੇ ਤੂੰ ਹਾਰ ਕੇ ਮੇਰੇ ਸਾਹਮਣੇ ਬੈਠਾ। ਪੁੱਤਰ ਦਾ ਸਿਰ ਉਹਦੀ ਗੋਦ ਦੇ ਵਿੱਚ ਰੱਖ ਦਿੱਤਾ ਤੇ ਫਰੁਖਸੀਅਰ ਬੰਦਾ ਸਿੰਘ ਬਹਾਦਰ ਨੂੰ ਕਹਿੰਦਾ, ਬੰਦਾ ਸਿੰਘ, ਕੀ ਗੱਲ, ਹੁਣ ਅੱਖਾਂ ਕਿਉਂ ਬੰਦ ਨੇ? ਤੇ ਬੰਦਾ ਸਿੰਘ ਦਾ ਜਵਾਬ ਹੈ, ਫਰੁਖਸੀਅਰ, ਅੱਖਾਂ ਬੰਦ ਨਹੀਂ, ਮੈਂ ਤੇ ਗੁਰੂ ਦਾ ਸ਼ੁਕਰਾਨਾ ਕਰ ਰਿਹਾ ਸੀ ਕਿ ਜਿਹੜਾ ਇੱਕ ਕਰਜ਼ ਰਹਿੰਦਾ ਸੀ ਉਹ ਵੀ ਲਹਿ ਗਿਆ। ਜਿਸ ਗੁਰੂ ਨੇ ਖੰਡੇ ਬਾਟੇ ਦੀ ਪਾਹੁਲ ਦਿੱਤੀ ਸੀ, ਉਹਨੇ ਚਾਰ ਪੁੱਤਰਾਂ ਦੇ ਸਿਰ ਮੇਰੀ ਗੋਦ 'ਚ ਪਾਏ ਸੀ। ਅੱਜ ਮੈਂ ਆਪਣੇ ਪੁੱਤਰ ਦਾ ਸਿਰ ਆਪਣੀ ਗੋਦ 'ਚ ਲੈ ਕੇ ਗੁਰੂ ਦੀ ਗੋਦ 'ਚ ਜਾ ਰਿਹਾ। ਇਹ ਹੈ ਸਿਦਕ, ਜਿੱਥੇ ਅਸੀਂ ਗੱਲ ਕੀਤੀ ਸੀ ਕਿ ਜਿਹ ਮਰਨੇ ਸਭ ਜਗਤ ਤਰਾਸਿਆ, ਉਹ ਮਨੁੱਖ ਜਿਹੜਾ ਸ਼ਬਦ ਦੀ ਜੋਤ ਤੋਂ ਪਹਿਲਾਂ ਡਰ ਰਿਹਾ ਸੀ, ਹੁਣ ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਹੁਣ ਆਪਣੇ ਪੁੱਤਰ ਦੀ ਮੌਤ ਹੋ ਰਹੀ ਹੈ, ਆਪਣੀ ਮੌਤ ਹੋ ਰਹੀ ਹੈ, ਜਾਨ ਤੋਂ ਪਿਆਰੇ ਸਿੰਘਾਂ ਦੀ ਮੌਤ ਹੋ ਰਹੀ ਹੈ, ਪਰ ਉਹਦੀ ਮਾਨਸਿਕਤਾ ਦੇ ਵਿੱਚ ਕੋਈ ਡਰ ਨਹੀਂ, ਕੋਈ ਭੈ ਨਹੀਂ। ਪਰ ਗੁਰੂ ਸਵਾਰਿਓ, ਜਦੋਂ ਇਹ ਜੋਤ ਅਸੀਂ ਇਸ ਪਾਸੇ, ਤੇ ਜਿਹੜੀ ਪਾਤਸ਼ਾਹ ਨੇ ਗੱਲ ਕਹੀ ਨਾ, ਏਕ ਬਿਨਾ ਮਨ ਨੈਕ ਨਾ ਆਨੇ, ਤੇ ਜੇ ਆਪਣੀ ਮਾਨਸਿਕਤਾ ਦੇ ਵਿੱਚ ਅਸੀਂ ਦੂਜੇ ਭਾਵ ਰੱਖਣੇ ਨੇ ਤੇ ਫਿਰ ਇਸ ਜੋਤ ਦਾ ਨਿਵਾਸ ਨਹੀਂ ਹੋ ਸਕਦਾ। ਪਾਤਸ਼ਾਹ ਦੀ ਅਗਲੀ ਗੱਲ ਹੈ ਕਿ ਪੂਰਨ।